ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਲਓ ਜੀ, ਇੱਥੇ 12 ਵਜੇ ਦਾ ਟਾਈਮ ਸੀ ਦੁਪਹਿਰ ਦਾ। ਦੇਖੋ ਧੁੱਪ ਨਿਕਲੀ ਆ ਤੇ ਮੀਂਹ ਪੈ ਰਿਹਾ ਹੈ। ਐਨ ਪੂਰੀ ਧੁੱਪ ਸੀਗੀ ਤੇ ਮੀਂਹ ਪਈ ਜਾਂਦਾ ਸੀਗਾ। ਪਤਾ ਨਹੀਂ ਰੱਬ ਦੇ ਰੰਗ, ਦੇਖ ਲਓ, ਰੱਬ ਦੇ ਰੰਗ ਨਿਆਰੇ ਹੀ ਆ ਜੀ। ਐਨ ਪੂਰੀ, ਇਹ ਨਹੀਂ ਕਹਿ ਸਕਦੇ ਵੀ ਮਾੜੀ ਮੋਟੀ ਧੁੱਪ ਸੀਗੀ, ਪੂਰੀ ਟੈਕਵੀਂ ਧੁੱਪ ਸੀ ਤੇ ਨਾਲ ਮੀਂਹ ਪੈ ਰਿਹਾ ਸੀਗਾ। ਆਪਣੀ ਆਹ ਗੱਡੀ ਤੇ ਦੇਖ ਲਓ ਧੁੱਪ ਦਾ ਹੀ ਲਸ਼ਕੋਰ ਪੈਂਦੀ। ਤੇ ਦੇਖੋ, ਮੈਂ ਤਾਂ ਕਦੇ ਅੱਗੇ ਦੇਖਦੇ ਹੁੰਦੇ ਮਾੜੀ ਮੋਟੀ ਧੁੱਪ 'ਚ ਚਾਰ ਕੁ ਕਣੀਆਂ ਪੈ ਜਾਣੀਆਂ, ਪਰ ਇਹ ਤਾਂ ਵਾਹਵਾ ਦੋ ਦੋ ਵਾਰੀ ਆਇਆ ਇੱਦਾਂ ਛਰਾਟਾ, ਧੁੱਪ ਵਿੱਚ ਹੀ ਚੰਗਾ ਚੰਗਾ ਮੀਂਹ ਪਿਆ। ਹੋਰ ਜੀ, ਸਵਾਗਤ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ। ਜੋ ਵੀ ਭੈਣ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜ਼ਰੂਰ ਜੀ। ਲਓ ਜੀ, ਇੱਥੇ ਸ਼ਾਮ ਦਾ ਟਾਈਮ ਸੀਗਾ, ਆਪਾਂ ਧਾਰਾਂ ਕੱਢ ਲਿਆ ਸੀ ਤੇ ਆਪਾਂ ਜਿਹੜਾ ਦੁੱਧ ਜਿੰਨਾ ਘਰ ਰੱਖਣਾ ਰੱਖ ਕੇ, ਬਾਕੀ ਇੱਕ ਘਰ ਲਿਜਾਂਦਾ ਆ ਦੁੱਧ ਆਪਣੇ, ਤੇ ਬਾਕੀ ਡੈਰੀ ਵਿੱਚ ਜਿਹੜਾ ਹੁੰਦਾ ਥੋੜ੍ਹਾ ਬਹੁਤਾ ਡੈਰੀ ਵਿੱਚ ਪਾ ਦਈਦਾ। ਚਲੋ ਥੋੜ੍ਹਾ ਬਹੁਤੇ ਆਉਂਦੇ ਹੀ ਆ ਚਾਰ ਪੈਸੇ ਹੈ ਨਾ, ਜੇ ਬਚਾ ਬਚੂ ਕੇ ਪਾਉਂਦੇ ਆ ਥੋੜ੍ਹਾ ਬਹੁਤ ਸਰਫਾ ਕਰਕੇ। ਲਓ ਜੀ, ਇੱਥੇ ਆਪਾਂ ਲੱਗ ਪਏ ਸੀ ਭਾਂਡੇ ਧੋਣ ਦੁੱਧ ਵਾਲੇ। ਜਦੋਂ ਇਹ ਥੋੜ੍ਹਾ ਕੁ ਟਾਈਮ ਪਏ ਰਹਿਣ, ਜੇ ਮੰਨ ਲਓ ਮੈਂ ਸਬਜ਼ੀ ਵਗੈਰਾ ਕੱਟਣ ਲੱਗ ਜਾਂਦੀ ਤਾਂ ਫਿਰ ਇਹ ਦੁੱਧ ਸੁੱਕ ਜਿਹਾ ਜਾਂਦਾ, ਨਾਲ ਲੱਗ ਜਾਂਦਾ ਆ। ਇਸ ਕਰਕੇ ਆਪਾਂ ਇਹਨਾਂ ਵਿੱਚ ਪਾਣੀ ਫੇਰ ਕੇ ਤੋਂ ਪਸ਼ੂਆਂ ਦੀ ਫੀਡ ਵਿੱਚ ਪਾ ਲਈਦਾ ਆ ਤੇ ਇਹਨਾਂ ਨੂੰ ਨਾਲ ਲੱਗਦੇ ਧੋ ਲਈਦਾ ਆ। ਹੋਰ ਜੀ, ਵਾਹਿਗੁਰੂ ਜੀ ਮਿਹਰ ਭਰਿਆ ਹੱਥ ਰੱਖਣ ਹੁਣ ਤਾਂ ਸਾਰਿਆਂ ਦੇ ਸਿਰ ਤੇ। ਬਥੇਰਾ ਨੁਕਸਾਨ ਹੋ ਗਿਆ ਜੀ। ਹੁਣ ਇੱਧਰ ਸੁਣਦੇ ਆ ਘੱਗਰ ਦਰਿਆ ਵੱਲ ਵੀ ਇਹੀ ਹਾਲ ਆ ਤੇ ਇੱਧਰ ਸੁਲਤਾਨਪੁਰ ਲੋਧੀ ਵੱਲ ਵੀ ਅੱਜ ਸੁਣਦੇ ਸੀ ਵੀ ਫੇਰ ਦੁਬਾਰਾ ਸ਼ਾਇਦ ਕੋਈ ਬੰਨ੍ਹ ਵਗੈਰਾ ਦਾ ਵੀ ਬੰਨ੍ਹ ਖਰਦਾ ਆ ਜਾਂ ਕਿੱਦਾਂ ਆ। ਪਾਣੀ ਘਟਿਆ ਤਾਂ ਹੈਗਾ ਜੀ ਦਰਿਆਵਾਂ 'ਚ, ਪਰ ਜਿੱਥੋਂ ਬੰਨ੍ਹ ਕਮਜ਼ੋਰ ਆ ਉੱਥੋਂ ਖਾਰ ਲੱਗਦੀ ਆ ਬੰਨ੍ਹ ਨੂੰ। ਸਾਡੇ ਵੀ ਹਜੇ ਇੱਥੇ ਸਾਡੇ ਪਿੰਡਾਂ ਵੱਲ ਵੀ ਲੱਗੇ ਜਾਂਦੇ ਆ ਬਚਾਅ ਕਾਰਜਾਂ ਲਈ। ਸਾਡੇ ਤਾਂ ਨਹੀਂ ਜੌਹਲ ਸਾਹਿਬ ਹੋਣਾਂ ਤੋਂ ਜਾ ਹੁੰਦਾ, ਕਿਉਂਕਿ ਇਹਨਾਂ ਦੇ ਪੈਰ ਵਿੱਚ ਇੱਕ ਦਿਨ ਮੀਂਹ ਪੈਂਦੇ 'ਚ ਪੱਠੇ ਲੈਣ ਚਲ ਗਿਆ ਤਾਂ ਖੁੰਗਾ ਜਿਹਾ ਲੱਗ ਗਿਆ, ਪੱਠਿਆਂ ਦਾ ਮੁੱਢ ਜਿਹਾ ਖੁੱਭ ਗਿਆ ਪੈਰ ਵਿੱਚ ਤੇ ਪੈਰ ਦਰਦ ਹੀ ਬਹੁਤ ਕਰਦਾ ਆ। ਤਾਂ ਕਰਕੇ ਡਰਦੇ ਮਿੱਟੀ ਘੱਟੇ ਵਾਲੇ ਕੰਮ ਨੂੰ ਜ਼ਿਆਦਾ ਹੱਥ ਨਹੀਂ ਪਾਉਂਦੇ। ਤੁਰਨ ਵਿੱਚ ਵੀ ਥੋੜ੍ਹੀ ਤਕਲੀਫ ਹੁੰਦੀ, ਤਾਂ ਇਸ ਕਰਕੇ ਜਾਂਦੇ ਨਹੀਂ। ਕਹਿੰਦੇ ਉੱਥੇ ਹੋਣਾ ਤਾਂ ਹੈ ਨਹੀਂ ਮੇਰੇ ਕੋਲ ਕੋਈ ਕੰਮ ਕੋਈ, ਤੇ ਐਵੇਂ ਉੱਥੇ ਵਾਧੂ ਖੜ੍ਹੇ ਹੋਣਾ ਜਾ ਕੇ। ਨਹੀਂ, ਦਿਲ ਤਾਂ ਬਥੇਰਾ ਕਰਦਾ ਵੀ ਜਾ ਕੇ ਨਾਲ ਬੰਦਾ ਲੱਗੇ ਹੈ ਨਾ, ਸਾਰੇ ਜਾਣੇ ਲੱਗੇ ਆ ਤਾਂ ਆਪ ਨੂੰ ਵੀ ਲੱਗਣਾ ਚਾਹੀਦਾ ਨਾਲ ਹੋ ਕੇ। ਪਰ ਹੁਣ ਮਜਬੂਰੀ ਇਹ ਆ ਕਿ ਪੈਰ ਦਾ ਕੰਮ ਆ ਤੇ ਫਿਰ ਮੁੜ ਕੇ ਜ਼ਿਆਦਾ ਵਾਧਾ ਹੋਊਗਾ ਹੈ ਨਾ।
ਮੁੱਢ ਲੱਗ ਵੀ ਜਿੱਦਾਂ ਜ਼ਿਆਦਾ ਜਿਹਾ ਗਿਆ ਵਿੱਚ ਨੂੰ ਡੂੰਘਾ ਜਿਹਾ, ਅਤੇ ਦਰਦ ਕਾਫੀ ਪੈਂਦਾ ਰਹਿੰਦਾ ਸੀ। ਹੁਣ ਕੱਲ੍ਹ ਦਾ ਕੁਛ ਥੋੜ੍ਹਾ ਜਿਹਾ ਫਰਕ ਆ ਦਰਦ ਨੂੰ। ਹੋਰ ਜੀ, ਸੌਰੀ, ਆਪਾਂ ਇੱਕ ਦੋ ਦਿਨ ਛੱਡ ਕੇ ਵੀਡੀਓ ਪਾਉਂਦੇ ਹਾਂ, ਕਿਉਂਕਿ ਨਾ ਤਾਂ ਵੀਡੀਓ ਬਣਾਉਣ ਨੂੰ ਬੜਾ ਦਿਲ ਹੀ ਕਰਦਾ ਆ ਵੀ ਇੱਦਾਂ ਦੇ ਜਦੋਂ ਹਾਲਾਤ ਦੇਖਦੇ, ਰੋਜ਼ ਖਬਰਾਂ ਸੁਣਦੇ ਹਾਂ ਅਤੇ ਹੁੰਦਾ ਆ ਇੱਦਾਂ ਵੀ ਨਾ ਹੀ ਪਾਈਏ ਵੀਡੀਓ, ਨਾ ਹੀ ਬਣਾਈਏ। ਪਰ ਫਿਰ ਇੱਦਾਂ ਹੁੰਦੀ ਆ ਵੀ ਜਦੋਂ ਆਪਾਂ ਵੀਡੀਓ ਪਾਉਣੋਂ ਹਟ ਜਾਂਦੇ, ਫਿਰ ਘੋਲ ਜਿਹੀ ਹੋ ਜਾਂਦੀ ਆ, ਫਿਰ ਦੂਜੇ ਤੀਜੇ ਦਿਨ ਤਾਂ ਬਣਾ ਕੇ ਪਾਉਣੀ ਪੈਂਦੀ ਵੀਡੀਓ। ਜਿਹੜੀਆਂ ਭੈਣਾਂ ਭਰਾ ਆਪਣੇ ਨਾਲ ਜੁੜੇ ਆ, ਚਲੋ ਉਹਨਾਂ ਨਾਲ ਵੀ ਆਪਾਂ ਵੀਡੀਓ ਰਾਹੀਂ ਇੱਦਾਂ ਹੀ ਵੀਡੀਓ ਬਣਾ ਕੇ, ਕੋਈ ਘਰ ਦੇ ਕੰਮ ਦਿਖਾਲ ਕੇ ਇੱਦਾਂ ਸਾਂਝ ਪਾਈ ਦੀ ਰੋਜ਼, ਹੈ ਨਾ। ਲਓ ਜੀ, ਅੱਜ ਤਾਂ ਬਿਨਾਂ ਕਹੇ ਤੋਂ ਸਬਜ਼ੀ ਆ ਗਈ ਮੇਰੀ ਪਸੰਦ ਦੀ। ਹਜੇ ਥੋੜ੍ਹੇ ਦਿਨ ਹੋਏ ਸੀ ਬਣਾ ਕੇ ਹਟਿਆਂ ਨੂੰ। ਉੱਦਣ ਭੜਥੇ ਵਾਲੇ ਬੈਂਗਣ ਸੀਗੇ ਕੱਟ ਕੇ ਬਣਾਏ, ਅਤੇ ਅੱਜ ਇਹ ਛੋਟੀ ਬੈਂਗਣੀ ਲਏ ਸੀਗੇ ਅਤੇ ਇਹ ਆਪਾਂ ਕੱਟ ਕੇ ਬਣਾਏ। ਲਓ ਜੀ, ਇੱਥੇ ਆਪਾਂ ਟਮਾਟਰ, ਲਸਣ, ਪਿਆਜ਼, ਹਰੀਆਂ ਮਿਰਚਾਂ ਅਤੇ ਬੈਂਗਣ ਅਤੇ ਆਲੂ ਕੱਟ ਲਏ ਸੀਗੇ ਸਾਰੇ। ਇਹ ਆਪਾਂ ਪਾ ਲਿਆ ਜੀ ਜੀਰਾ ਅਤੇ ਨਾਲ ਹੀ ਪਾ ਲਿਆ ਆਪਾਂ ਲਸਣ। ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾਵਾਂ ਕਿਉਂਕਿ ਤੇਲ ਕੜਿਆ ਸੀਗਾ, ਜਲਦੀ ਹੋ ਗਿਆ ਸੀ ਇਹ। ਅਤੇ ਹੁਣ ਆਪਾਂ ਪਾ ਦਾਂਗੇ ਪਿਆਜ਼ ਜੀ। ਅੱਜ ਵੈਸੇ ਮੇਰੇ ਤਾਂ ਇਰਾਦਾ ਇੱਦਾਂ ਸੀਗਾ, ਮੈਂ ਕਿਹਾ ਚਲੋ ਭੁਰਜੀ ਪਨੀਰ ਥੋੜ੍ਹਾ ਜਿਹਾ ਦੁੱਧ ਫਟਾ ਲਾਂਗੇ, ਪਨੀਰ ਦੀ ਭੁਰਜੀ ਬਣਾ ਲਵਾਂਗੇ। ਇਹ ਗਏ ਸੀ ਉੱਧਰ ਨੂੰ ਦੁਕਾਨ ਵੱਲ ਨੂੰ, ਮੈਂ ਤਾਂ ਜੀਰਾ ਲੈਣ ਭੇਜੇ ਸੀ, ਫਿਰ ਕਹਿੰਦੇ ਉੱਥੇ ਸੋਹਣੇ ਸੀਗੇ ਛੋਟੇ ਬੈਂਗਣ, ਅਤੇ ਵੀ ਚਲੋ ਮੈਂ ਕਿਹਾ ਲੈ ਹੀ ਜਾਂਦਾ ਆ, ਇਹੀ ਸਬਜ਼ੀ ਬਣਾ ਲਿਓ। ਬਣੇ ਬਹੁਤ ਸਵਾਦ ਜੀ, ਰਸਮੇ ਜਿਹੇ ਬਣਾਏ ਅੱਜ। ਆਪਣੇ ਜ਼ਿਆਦਾਤਰ ਥੋੜ੍ਹੀ ਸਬਜ਼ੀ ਰਸਮੀ ਖਾ ਕੇ ਖੁਸ਼ ਆ। ਇੱਕ ਗੋਭੀ ਦੀ ਸਬਜ਼ੀ ਹੈ ਵੀ ਸੁੱਕੀ ਸੁੱਕੀ ਜਿਹੀ ਹੋਵੇ, ਅਤੇ ਬਾਕੀ ਸਾਰੀ ਸਬਜ਼ੀਆਂ ਜਿੱਦਾਂ ਹੈਗੀਆਂ ਥੋੜ੍ਹੀਆਂ ਜਿਹੀਆਂ ਰਸਮੀਆਂ ਜਿਹੀਆਂ ਖਾ ਕੇ ਖੁਸ਼ ਆ ਇਹ। ਲਓ ਜੀ, ਇੱਥੇ ਆਪਾਂ ਟਮਾਟਰ ਅਤੇ ਹਰੀਆਂ ਮਿਰਚਾਂ ਪਾਤੀਆਂ, ਨਾਲ ਹੀ ਪਾਤਾ ਸੀਗਾ ਲੂਣ। ਆਲੂਆਂ ਨੂੰ ਆਪਾਂ ਸੇਕ ਲਵਾਵਾਂਗੇ ਟਮਾਟਰਾਂ ਦੇ ਨਾਲ ਹੀ, ਕਿਉਂਕਿ ਜੀ ਜਦੋਂ ਫਿਰ ਆਪਾਂ ਆਲੂ ਬੈਂਗਣਾਂ ਦੇ ਨਾਲ ਹੀ ਪਾਉਂਦੇ ਹਾਂ ਤਾਂ ਉਹ ਬੈਂਗਣ ਛੇਤੀ ਹੋ ਜਾਂਦੇ ਆ ਅਤੇ ਇਹ ਨਹੀਂ ਫਿਰ ਰਿੱਝਦੇ, ਥੋੜ੍ਹੇ ਹਾਰਡ ਰਹਿ ਜਾਂਦੇ ਆ, ਫਿਰ ਇੱਦਾਂ ਦੇ ਸਾਡੇ ਖਾਂਦੇ ਨਹੀਂ ਇਹ ਹੈਗੇ।
ਲਓ ਜੀ, ਆਪਣੇ ਆਲੂ ਨੂੰ ਸੇਕ ਲੱਗ ਗਿਆ ਸੀ ਅਤੇ ਇਹ ਹੁਣ ਥੋੜ੍ਹੇ ਫਿਸਣ ਲੱਗ ਗਏ ਸੀ। ਮੈਂ ਦੇਖੇ ਸੀ ਇੱਦਾਂ ਹੋਏ ਸੀ ਸੋਫਟ ਜਿਹੇ। ਇੱਥੇ ਆਪਾਂ ਪਾ ਲਈ ਜੀ ਲਾਲ ਮਿਰਚ ਅਤੇ ਨਾਲ ਹੀ ਪਾਵਾਂਗੇ ਜੀ ਹਲਦੀ। ਅਤੇ ਇਹ ਥੋੜ੍ਹੀ ਜਿਹੀ ਲਈ ਆਪਾਂ ਕਸਤੂਰੀ ਮੇਥੀ। ਲਓ ਜੀ, ਥੋੜ੍ਹਾ ਜਿਹਾ ਆਪਾਂ ਪਾਣੀ ਪਾਇਆ ਅਤੇ ਤੜਕੇ ਨੂੰ ਲਵਾਵਾਂਗੇ ਥੋੜ੍ਹਾ ਜਿਹਾ ਸੇਕ। ਤੜਕਾ ਜਦੋਂ ਰੇਝੇ ਪੈ ਜਾਊਗਾ ਪਾਣੀ ਪਾਇਆ ਕਰਕੇ, ਤਾਂ ਫਿਰ ਬਾਅਦ ਵਿੱਚ। ਲਓ ਜੀ, ਹੁਣ ਪਾਉਂਦੇ ਆਪਾਂ ਆਲੂ, ਬੈਂਗਣ। ਆਲੂ ਤਾਂ ਹੋ ਗਿਆ ਸੋਫਟ ਜਿਹਾ। ਇਹ ਆਪਾਂ ਪਾਣੀ ਚੰਗੀ ਤਰ੍ਹਾਂ ਪਹਿਲਾਂ ਧੋਣ ਤੋਂ ਪਹਿਲਾਂ, ਕੱਟਣ ਤੋਂ ਪਹਿਲਾਂ ਵੀ ਧੋ ਲਏ ਸੀਗੇ। ਕੱਟ ਕੇ ਫਿਰ ਦੋ ਤਿੰਨ ਪਾਣੀ ਧੋ ਕੇ ਫਿਰ ਆਪਾਂ ਪਾਣੀ ਪਾ ਕੇ ਰੱਖ ਦਿੱਤੇ ਸੀਗੇ। ਲਓ ਜੀ, ਇੱਥੇ ਇਹਨਾਂ ਨੂੰ ਕਰ ਦਾਂਗੇ ਆਪਾਂ ਮਿਕਸ। ਸਬਜ਼ੀ ਬਹੁਤ ਸਵਾਦ ਬਣੀ ਸੀਗੀ। ਮੇਰੀ ਇਹ ਫੇਵਰੇਟ ਸਬਜ਼ੀ ਹੈ ਜੀ। ਮੈਨੂੰ ਤਾਂ ਭਾਵੇਂ ਤੀਸਰੇ ਦਿਨ ਇਹ ਸਬਜ਼ੀ ਹੋਵੇ, ਸਵਾਦ ਲੱਗਦੀ ਹੈ। ਲਓ ਜੀ, ਹੁਣ ਇੱਧਰ ਆਪਾਂ ਆਟਾ ਗੁੰਨ ਲਿਆ ਸੀ। ਫੋਨ ਆ ਗਿਆ ਸੀਗਾ ਵਿੱਚ, ਸੁਣ ਕੇ ਫੋਨ ਅਤੇ ਫਿਰ ਉਦੋਂ ਮੈਂ ਆਟਾ ਗੁੰਨਦੀ ਸੀ, ਨਾਲ ਹੀ ਆਟਾ ਗੁੰਨ ਲਿਆ। ਅਤੇ ਇੱਥੇ ਲੱਗ ਪਿਆ ਆਪਾਂ ਰੋਟੀ ਪਕਾਉਣ ਅਤੇ ਇੱਥੇ ਬਾਬਾ ਜੀ ਦੀ ਬਾਣੀ ਚੱਲਦੀ ਹੈ ਅਤੇ ਹੁਣ ਆਪਾਂ ਤੁਸੀਂ ਬਾਣੀ ਸੁਣੋ।
ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ। ਅਵਰ ਕਾਜ ਤੇਰਾ ਕਿਕੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰਿ ਰਾਇਆ। ਕਹੁ ਨਾਨਕ ਮਨੀ ਕਰਮਾ, ਸਰਣ ਪਰੇ ਕੀ ਰਾਖੋ ਸਰਮਾ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਇ ਚਿਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਅਪਨਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਤੁਮਹਿ ਛਾੜ ਕੋਈ ਅਵਰ ਨ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤ੍ਰ ਹਮਾਰੇ ਮਾਰੀਐ। ਆਪ ਹਾਥ ਦੈ ਮੁਝੈ ਉਬਰੀਐ, ਮਰਨ ਕਾਲ ਕਾ ਤ੍ਰਾਸ ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਯਹੁ ਰੱਛਾ। ਰਾਖ ਲੇਹੁ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸਿਵ ਜੂ ਅਵਤਰਾ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸ਼ਿਵ ਕੀਓ, ਬੇਦਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਂਤ ਜੱਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਯਹੁ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਭ ਗੁਣ ਸੁਖ ਦੀਓ, ਸਤ੍ਰਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਨਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਨੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈ ਮਿਲਤ ਦੇਹ ਧਰ ਸਭਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹਤ ਨਿਰਾਲਮ, ਜਾਣਤ ਬੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ। ਤਾ ਕਾ ਮੂੜ੍ਹ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ੍ਹ ਕਛੁ ਭੇਦ ਨ ਜਾਨਤ। ਮਹਾਦੇਵ ਕੋ ਕਹਿਤ ਸਦਾ ਸ਼ਿਵ, ਨਿਰੰਕਾਰ ਕਾ ਚੀਨਤ ਨਹਿ ਭਿਵ। ਆਪ ਆਪਣੀ ਬੁੱਧ ਹੈ ਜੇਤੀ, ਬਰਨਤ ਭਿੰਨ ਭਿੰਨ ਤੁਹਿ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ। ਕਹੂੰ ਫੂਲ ਰਾਜਾ ਹੋਇ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਸਗਰੀ ਸ੍ਰਿਸ਼ਟ ਦਿਖਾਇ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ। ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਘਰੋ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ। ਜੇ ਅਸਿਧੁਜ ਤਵ ਸਰਨੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹੋਇ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਬਾਰ ਧਿਐਹੈ, ਤਾ ਕੇ ਕਾਲ ਨਿਕਟ ਨਹਿ ਐਹੈ। ਰੱਛਾ ਹੋਇ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈ ਤਤਕਾਲਾ। ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰਿਹੋ, ਤਾ ਕੇ ਤਾਪ ਤਨਕ ਮਹਿ ਹਰਿਹੋ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛ੍ਵੈ ਸਕੈ ਨ ਕੋਈ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ
ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਇੱਥੇ ਤੱਕ ਸੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।